ਹਾਂਜੀ, ਸਾਹਮਣੇ ਜੀ।
ਸੂਬੇ ਅੰਦਰ ਪੰਚਾਇਤੀ ਚੋਣਾਂ ਤੀਹ ਦਸੰਬਰ ਨੂੰ ਹੋ ਨਿਬੜੀਆਂ ਨੇ। ਜਿੱਥੇ ਕਈ ਇਲਾਕਿਆਂ ਅੰਦਰ ਲੜਾਈ ਝਗੜੇ ਵੀ ਵੇਖਣ ਨੂੰ ਮਿਲੇ, ਉੱਥੇ ਹੀ ਕਈ ਜਗ੍ਹਾ ਤੇ ਚੋਣਾਂ ਬੜੇ ਹੀ ਅਮਨ ਅਮਾਨ ਨਾਲ ਹੋਈਆਂ। ਅਜਿਹਾ ਹੀ ਵੇਖਿਆ ਗਿਆ ਸੰਗਰੂਰ ਇਲਾਕੇ ਅੰਦਰ, ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸਨ ਅਤੇ ਜੋ ਜੇਤੂ ਉਮੀਦਵਾਰ ਸੀ, ਉਹਨਾਂ ਨੂੰ ਸਰਟੀਫਿਕੇਟ ਵੀ ਵੰਡੇ ਗਏ। ਜਿੱਥੇ ਜੇਤੂ ਉਮੀਦਵਾਰ ਆਪਣੇ ਸਰਟੀਫਿਕੇਟ ਹਾਸਿਲ ਕਰਕੇ ਬੜੀ ਖੁਸ਼ੀ ਜ਼ਾਹਿਰ ਕਰ ਰਹੇ ਸੀ, ਉੱਥੇ ਹੀ ਆਪੋ ਆਪਣੇ ਪਿੰਡਾਂ ਅੰਦਰ ਵਿਕਾਸ ਕਾਰਜ ਕਰਵਾਉਣ ਦੀ ਵੀ ਗੱਲ ਆਖ ਰਹੇ ਸੀ। ਅਤੇ ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਅਸੀਂ ਜਿੱਥੇ ਲੋਕਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਹੀ ਪ੍ਰਸ਼ਾਸਨ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਚੋਣਾਂ ਬੜੇ ਹੀ ਸੁਚੱਜੇ ਢੰਗ ਨਾਲ ਅਤੇ ਸ਼ਾਂਤੀਪੂਰਵਕ ਤਰੀਕੇ ਨਾਲ ਕਰਵਾਈਆਂ। ਇਸ ਮੌਕੇ ਸਤਨਾਮ ਸਿੰਘ ਸੱਤਾ ਨੇ ਸੂਬੇ ਵਿੱਚ ਹੋਈ ਹੁੰਜਾ ਫੇਰ ਜਿੱਤ ਤੇ ਖੁਸ਼ੀ ਸਾਂਝੀ ਕਰਦੇ ਹੋਏ ਲੋਕਾਂ ਦਾ ਧੰਨਵਾਦ ਕੀਤਾ। Prime Punjab News.
ਸਾਹਮਣੇ ਬਾਈ ਜੀ।
ਨਾ, ਮੈਂ ਨਹੀਂ ਆ ਸਕਦਾ ਬਈ ਓਏ।
ਸਾਹਮਣੇ ਅਵਤਾਰ ਜੀ।
ਸਭ ਤੋਂ ਪਹਿਲਾਂ ਤਾਂ ਸਾਡੇ ਕਾਂਗਰਸ ਨੇ ਅ, ਦਿੜਬਾ ਹਲਕੇ 'ਚ ਹੀ ਨਹੀਂ, ਪੂਰੇ Punjab ਦੇ ਵਿੱਚ ਹੁੰਜਾ ਫੇਰ ਜਿੱਤ ਪ੍ਰਾਪਤ ਕੀਤੀ ਹੈ। ਸਾਡੇ ਦਿੜਬੇ ਦੇ ਵਿੱਚ ਵੀ ਪੰਜ ਚਾਰ ਸਰਪੰਚ ਨੇ ਜਿਹੜੇ ਕਾਂਗਰਸ ਦੇ ਨਹੀਂ ਨਹੀਂ ਸਾਰੇ ਬਾਕੀ ਜਿੰਨੇ ਵੀ ਪਚੱਤਰ ਛਿਹੱਤਰ ਜੋ ਵੀ ਕਰੀਬ ਹੈਗੇ ਨੇ, ਉਹ ਕਾਂਗਰਸ ਪਾਰਟੀ ਨਾਲ ਸੰਬੰਧਿਤ ਨੇ। ਔਰ ਜਿਹੜੇ ਵਿਕਾਸ ਦੀ ਗੱਲ ਤੁਸੀਂ ਕੀਤੀ ਹੈ, ਪਿਛਲੇ ਵਾਰੀ ਸਰਕਾਰ, ਅਕਾਲੀ ਸਰਕਾਰ ਗ੍ਰਾਂਟਾਂ ਦਾ ਬਹੁਤ ਜ਼ੋਰ ਲਾਉਂਦੀ ਸੀ ਵੀ ਇੰਨੇ ਲੱਖ ਦੇ ਤੇ ਇੰਨੇ ਲੱਖ ਦੇ, ਪਰ ਉਹ ਕਿਸੇ ਪਿੰਡ ਦੇ ਵਿੱਚ ਲੱਗੇ ਨਹੀਂ ਦਿਖ ਰਹੇ। ਸੋ ਹੁਣ ਨਵੇਂ ਸਰਪੰਚ ਬਣੇ ਨੇ ਸਾਡੀ ਟੀਮ ਦੇ, ਔਰ ਸਾਨੂੰ ਆਸ ਹੈ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਤੋਂ ਵੀ ਉਹ ਪੂਰਾ ਵੱਧ ਤੋਂ ਵੱਧ ਅਮ, Punjab ਦੀ ਤਰੱਕੀ ਲਈ ਇਹਨਾਂ ਸਰਪੰਚਾਂ ਨੂੰ ਦੇ ਉੱਪਰ ਹੱਥ ਰੱਖਣਗੇ, ਵੱਧ ਤੋਂ ਵੱਧ ਗ੍ਰਾਂਟ ਆਊਗੀ ਸਾਡੇ ਅ, ਹਲਕੇ ਦਿੜਬੇ ਨੂੰ ਖਾਸ ਕਰਕੇ, ਕਿਉਂਕਿ ਸਾਡੇ ਵਿਜੇਂਦਰ ਸਿੰਗਲਾ ਜੀ ਕੈਬਨਿਟ ਮੰਤਰੀ ਨੇ, ਉਹਨਾਂ ਨੇ ਸੜਕਾਂ ਦਾ ਪਹਿਲਾਂ ਹੀ ਸਾਨੂੰ ਪਚੱਤਰ ਛਿਹੱਤਰ ਕਰੋੜ ਰੁਪਏ ਦੇ ਕਰੀਬ ਇਦੋਂ ਪਹਿਲਾਂ ਦੇ ਚੁੱਕੇ ਨੇ।
ਮੈਨੂੰ ਸਰਪੰਚ ਚੁਣਨ ਦਾ ਮਕਸਦ ਇੱਕ ਹੀ ਹੈ ਉਹਨਾਂ ਦਾ, ਜਿਹੜਾ ਸਾਡਾ ਪਿੰਡ ਖੇਤਲ ਹੈ ਖਾਸ ਕਰਕੇ, ਉਹਦੇ ਬਹੁਤ ਜ਼ਿਆਦਾ ਕੰਮ ਅਧੂਰੇ ਨੇ। ਹਰ ਇੱਕ ਪਿੰਡ ਨਾਲੋਂ, ਹਰ ਇੱਕ ਹਲਕੇ ਦੇ ਵਿੱਚੋਂ ਮੇਰਾ ਖਿਆਲ ਕਹਿੰਦਾ ਸਭ ਤੋਂ ਵਿਕਾਸ ਘੱਟ ਖੇਤਲੇ ਪਿੰਡ 'ਚ ਹੋਇਆ ਹੈ। ਮੇਰੇ ਤੇ ਬੜੀ ਆਸ ਰੱਖੀ ਹੈ। ਮੈਂ ਸਰਕਾਰ ਤੇ ਕੈਪਟਨ ਅਮਰਿੰਦਰ ਸਿੰਘ ਤੇ ਵਿਜੇਂਦਰ ਸਿੰਗਲਾ ਜੀ ਤੇ ਸੂਬਾ ਸਕੱਤਰ ਸਤਨਾਮ ਸਿੰਘ ਜੀ ਤੇ ਇਹਨਾਂ ਤੇ ਮੈਂ ਬੜੀ ਆਸ ਲੈ ਕੇ ਲੋਕਾਂ ਨਾਲ ਵਾਅਦੇ ਕਰੇ ਨੇ। ਮੈਂ ਜ਼ੋਰ ਸ਼ੋਰ ਨਾਲ ਵਿਕਾਸ ਕਰਾਉਂਗਾ ਤੇ ਅੱਗੇ ਵਾਸਤੇ ਮੈਂ ਇਹ ਲੋਕਾਂ ਦਾ ਸਦਾ ਲਈ ਰਿਣੀ ਰਹੂੰਗਾ।
ਸਾਡੇ ਤੇ ਮੰਤਰੀ ਸਾਹਿਬ ਦਾ ਹੱਥ ਹੈ, ਸਿੰਗਲਾ ਸਾਹਿਬ ਦਾ, ਤੇ ਜੋ ਵੀ ਸੜਕਾਂ ਵਗੈਰਾ ਤੇ ਸਕੂਲ ਵਗੈਰਾ ਦਾ ਜਿਹੜਾ ਜੋ ਵੀ ਅਸੀਂ ਵਾਅਦੇ ਕਰੇ ਨੇ ਲੋਕਾਂ ਨਾਲ, ਸਾਰੇ ਪੂਰੇ ਕਰਾਂਗੇ। ਪਹਿਲਾਂ ਵੀ ਅਸੀਂ ਤਾਂ ਵੀਹ ਸਾਲ ਹੋ ਗਏ ਉਦੋਂ ਦੇ ਲੋਕਾਂ 'ਚ ਵਿਚਰ ਰਹੇ ਹਾਂ। ਜੋ ਵੀ ਅ, ਪਿੰਡ ਦੇ ਅੜੇ ਹੋਏ ਕੰਮ ਹੁੰਦੇ ਨੇ, ਜੋ ਹੋਰ ਪੰਚਾਇਤ ਨਹੀਂ ਕਰਦੀ, ਸਾਬਕਾ ਸਰਪੰਚ ਹੋਣ ਦੇ ਨਾਤੇ ਵੀ ਮੈਂ ਕਰਦਾ ਰਿਹਾ ਤੇ ਹੁਣ ਵੀ ਕਰਾਂਗਾ।
ਪਹਿਲਾਂ ਮੈਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬਹੁਤ ਹੀ ਮਾਣ ਦਿੱਤਾ ਹੈ। ਬਾਕੀ ਅ, ਜਿਹੜੇ ਸੂਝਵਾਨ ਵੋਟਰਾਂ ਨੇ, ਰੱਬ ਵਰਗੇ ਵੋਟਰਾਂ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੀ ਜ਼ਿੰਮੇਵਾਰੀ ਅੱਜ ਤੋਂ ਸ਼ੁਰੂ ਹੋ ਹੋ ਗਈ ਹੈ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਵੋਟਾਂ ਨਾਲ ਫਤਵਾ ਦਿੱਤਾ ਹੈ ਤੇ ਮੈਂ ਵਿਸ਼ਵਾਸ ਦਿਵਾਉਣਾ, ਮੈਂ ਕਦੇ ਵੀ ਉਹਨਾਂ ਦਾ ਵਿਸ਼ਵਾਸ ਟੁੱਟਣ ਨਹੀਂ ਦਊਂਗਾ। ਇਮਾਨਦਾਰੀ ਨਾਲ ਕੰਮ ਕਰੂੰਗਾ, ਸੱਚਾਈ ਨਾਲ ਮੈਂ ਖੜੂੰਗਾ ਤੇ ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਘਰ ਦਾ, ਹਰ ਲੋਕਾਂ ਦਾ, ਲੋੜਵੰਦਾਂ ਦਾ ਮੈਂ ਕੰਮ ਕਰਾਊਂਗਾ। ਬਾਕੀ ਜੋ ਪੰਚਾਇਤ ਹੈ ਸਾਰੀ ਦੇਖੋ ਨਾਲ ਹੈ। ਸਰਟੀਫਿਕੇਟ ਬਹੁਤ ਹੀ ਦਿਲ ਦੀ ਖੁਆਇਸ਼ ਹੁੰਦੀ ਹੈ ਹਰੇਕ ਬ- ਬੰਦੇ ਦੀ ਹੁੰਦੀ ਹੈ ਤੇ ਉਹ ਅੱਜ ਸਾਡੇ ਸੁਪਨੇ, ਜੋ ਪਿੰਡ ਦੇ ਸੁਪਨੇ ਸੀ, ਉਹ ਸਾਡੇ ਪੂਰੇ ਹੋ ਚੁੱਕੇ ਨੇ। ਅਸੀਂ ਬਹੁਤ ਖੁਸ਼ੀ ਮਨਾਉਂਦੇ ਹਾਂ ਤੇ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ।
ਜੇਤੂ ਪੰਚਾਂ ਸਰਪੰਚਾਂ ਨੂੰ ਸਰਟੀਫਿਕੇਟ ਵੰਡੇ ਗਏ, ਜਿਹੜੇ ਵੀ ਸਰਬਸੰਮਤੀ ਨਾਲ ਜਿੱਤੇ ਨੇ ਉਹਨਾਂ ਨੂੰ ਵੀ ਤੇ ਜਿਹੜੇ ਚੋਣ ਲੜ ਕੇ ਆਏ।